ਸਾਈਂ ਮੰਦਰ ਤੋਂ ਜੋ ਪਹੁੰਚੇ। ਦੀਪੂ ਸੁਸ਼ਾਂਤ।
ਬੋਲ ਬਾਲਾ ਜੀ ਮਹਾਰਾਜ ਕੀ ਜੈ।
ਬੋਲ ਬਾਲਾ ਜੀ ਮਹਾਰਾਜ ਕੀ ਜੈ।
ਬੋਲ ਬਾਲਾ ਜੀ ਮਹਾਰਾਜ ਕੀ ਜੈ।
ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਇੱਕ ਵਧੀਆ ਉਪਰਾਲਾ ਬਾਲਾ ਜੀ ਲੰਗਰ ਸੇਵਾ ਸਮਿਤੀ ਦੇ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ ਵੱਲੋਂ।
ਬਾਲਾ ਜੀ ਮਹਾਰਾਜ ਕੀ। ਲਓ ਜੀ, ਉਦਘਾਟਨ ਹੋ ਚੁੱਕਿਆ ਹੈ।
ਘਰ ਵਾਲੀ ਨੂੰ ਕਿਸੇ ਨੇ ਪੁੱਛਿਆ ਨਹੀਂ ਕਰਨਾ।
ਸਪੀਕਰ ਸਾਹਿਬ, 500 ਦੇ ਕਰੀਬ ਰੋਜ਼ਾਨਾ ਵਿਅਕਤੀ 20 ਰੁਪਏ 'ਚ ਭਰਪੇਟ ਭੋਜਨ ਖਾ ਰਹੇ ਆ ਔਰ ਇਹ 6.5 ਲੱਖ ਬੜੇ ਵਧੀਆ ਪ੍ਰਸ਼ਾਦੇ ਜਿਹੜੇ ਆਪਣੇ ਘਰਾਂ 'ਚ ਤਿਆਰ ਕਰਦੀਆਂ ਆਪਣੀਆਂ ਭੈਣਾਂ, ਬੀਬੀਆਂ, ਉਹ ਕੁਆਲਿਟੀ ਦਾ ਯਾਨੀ ਕਿ ਜੀ ਮਣੀ ਧਾਲੀਵਾਲ, ਮਨਪ੍ਰੀਤ ਮਣੀ ਧਾਲੀਵਾਲ ਜੀ, ਅਮਨਦੀਪ ਸੰਧੂ ਜੀ, ਅਮਨਦੀਪ।
ਹਾਂਜੀ ਸਰ।
ਬੋਲੋ ਸ਼੍ਰੀ ਬਾਲਾ ਜੀ ਮਹਾਰਾਜ ਕੀ।
ਵੱਡਾ ਵਰਦਾਨ ਹੈ। ਇੱਥੇ ਸੇਵਾ ਦੇ ਕਾਰਜ ਕੋਈ ਵੀ ਸ਼ੁਰੂ ਕਰਦਾ, ਪੂਰੇ ਜ਼ੋਰ ਸ਼ੋਰ ਨਾਲ ਸੰਗਤ ਸਾਥ ਦਿੰਦੀ ਹੈ, ਸ਼ਹਿਰ ਸਾਥ ਦਿੰਦਾ ਹੈ ਤੇ ਭਗਵਾਨ ਸਾਥ ਦਿੰਦਾ ਹੈ। ਸੋ ਮੈਂ ਤਾਂ ਕਹਿੰਦਾ ਕਰਨ ਹੋਰਾਂ ਨੂੰ ਬਹੁਤ ਬਹੁਤ ਵਧਾਈ ਤੁਹਾਨੂੰ ਕਿ ਐਡਾ ਵੱਡਾ ਉਪਰਾਲਾ ਤੁਸੀਂ ਕੀਤਾ ਹੈ। 6.5 ਲੱਖ ਰੁਪਏ ਦੀ ਮਸ਼ੀਨ ਇੱਥੇ ਲਿਆ ਕੇ ਲਾਈ ਹੈ ਔਰ ਜਿਹੜਾ ਕਿ 20 ਰੁਪਏ ਦੇ ਵਿੱਚ ਹਰੇਕ ਨੂੰ ਭਰ ਪੇਟ ਖਾਣਾ ਖਵਾਉਂਦੇ ਹੋ ਤੁਸੀਂ। ਔਰ ਇੱਥੇ ਇਹਨਾਂ ਨੇ ਮੈਨੂੰ ਦੱਸਿਆ ਵੀ 600 ਤੋਂ ਉੱਤੇ ਤਾਂ ਖਾਣ ਵੀ ਲੱਗ ਗਿਆ। ਤੇ ਇਹ ਬਹੁਤ ਅੱਛੀ ਗੱਲ ਹੈ। ਗਰੀਬ ਬੰਦੇ ਦਾ ਬੜਾ ਮਤਲਬ ਔਖਾ ਹੋਇਆ ਪਿਆ ਮਹਿੰਗਾਈ ਕਰਕੇ। ਭਾਵੇਂ ਸਰਕਾਰ ਨੇ ਬਿਜਲੀ ਮਾਫ ਕੀਤੀ ਹੈ, ਪਰ ਜਿਹੜੇ ਉਹ ਮੇਰੇ ਵਰਗੇ ਕਈਆਂ ਨੇ ਆਪ ਘਰੇ 5-5 ਮੀਟਰ ਲਵਾ ਲਏ ਸੋਲਰ, ਜਿਨ੍ਹਾਂ ਕੋਲ ਸਾਰਾ ਕੁਝ ਹੈਗਾ ਉਹਨਾਂ ਨੇ ਵੀ ਲਵਾ ਲਏ।
ਤੇ ਸਰਕਾਰ ਤਾਂ ਮਦਦ ਕਰ ਹੀ ਰਹੀ ਹੈ, ਪਰ ਫਿਰ ਵੀ ਜਿੰਨੀ ਵੀ ਦੀਨ ਦੁਖੀਆਂ ਦੀ, ਗਰੀਬਾਂ ਦੀ ਮਦਦ ਹੋ ਸਕੇ, ਉਹ ਕਰ ਦੇਣੀ ਚਾਹੀਦੀ ਆ। ਸੋ ਮੈਂ ਵੀ ਤੁਹਾਡੇ ਨਾਲ, ਮੈਂ ਆਪਦੇ ਆਪ ਨੂੰ ਮਾਣ ਮੱਤਾ ਮਹਿਸੂਸ ਕਰਦਾ ਕਿ ਮੈਂ ਸੇਵਾਦਾਰਾਂ ਦੇ ਵਿੱਚ ਖੜ੍ਹਾ। ਇਹ ਬਹੁਤ ਵੱਡੀ ਗੱਲ ਹੈ ਔਰ ਗੁਰੂ ਸਾਹਿਬ ਦਾ ਹੁਕਮ ਹੈ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ। ਜਿਹੜਾ ਬੰਦਾ ਦੁਨੀਆ ਦੇ ਵਿੱਚ ਸੇਵ ਕਮਾਉਂਦਾ ਤੇ ਉਹਦਾ ਆਸਣ ਇਸ ਦਰਗਾਹ ਤੇ ਵੀ, ਉਸ ਦਰਗਾਹ ਤੇ ਵੀ ਗੁਰੂ ਸਾਹਿਬ ਵਧੀਆ ਲਾਉਂਦੇ। ਸੋ ਤੁਹਾਨੂੰ ਬਹੁਤ ਹਰ ਥਾਂ ਤੇ ਮਾਣ ਇੱਜ਼ਤ ਮਿਲੇਗਾ ਔਰ ਮੈਂ ਕਾਮਨਾ ਕਰਦਾ ਤੁਸੀਂ ਤੰਦਰੁਸਤ ਰਹੋ, ਪਰਿਵਾਰ ਤੰਦਰੁਸਤ ਰਹੇ, ਮੇਰਾ ਕੋਟਕਪੂਰਾ ਹੱਸਦਾ ਵਸਦਾ ਗਾਉਂਦਾ ਤਰੱਕੀਆਂ ਕਰਦਾ ਰਹੇ। ਸੋ ਇੰਨਾ ਕਹਿੰਦਾ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you. ਬੇਟਾ ਤਾਂ ਬੇਟਾ ਹੀ ਹੈ, ਇਕੱਲਾ ਬੇਟਾ ਹੀ ਹੈ।
ਨਹੀਂ ਨਹੀਂ ਮਹਾਰਾਜ, ਬਾਜੀ ਮਾਰੀ ਨੂੰ ਬੁਲਾਣਾ ਵੀ ਨਹੀਂ ਆਉਂਦਾ।
ਅੱਜ ਸਪੀਕਰ ਸਾਹਿਬ
ਫੇਸਬੁੱਕ ਤੇ 8-7 ਬੰਦੇ, 8-7 ਹਜ਼ਾਰ ਬੰਦੇ ਨੇ ਦੇਖ ਰਹੇ।
ਸ਼ੁਕਰੀਆ ਜੀ। ਦੇਖੋ ਜੀ, ਗੁਰੂ ਸਾਹਿਬ ਦਾ ਹੁਕਮ ਹੈ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਏ। ਜੇ ਦੀਨ ਦੁਖੀਆ ਦੀ, ਗਰੀਬ ਦੀ ਕੋਈ ਸੇਵਾ ਕਰਨੀ ਹੈ ਤੇ ਲੰਗਰ ਬਹੁਤ ਵੱਡੀ ਸੇਵਾ ਹੈ। ਸੋ ਬਾਲਾ ਜੀ ਲੰਗਰ ਸੇਵਾ ਸਮਿਤੀ ਵੱਲੋਂ, ਕਰਨ ਹੋਰਾਂ ਵੱਲੋਂ, ਇਹਨਾਂ ਦੇ ਸਾਰੇ ਟੀਮ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਹੈ। ਇੱਥੇ ਇੱਕ ਆਟੋਮੈਟਿਕ ਮਸ਼ੀਨ ਜਿਹੜੀ ਹੈ ਪ੍ਰਸ਼ਾਦੇ ਬਣਾਉਣ ਵਾਸਤੇ, ਲੰਗਰ ਬਣਾਉਣ ਵਾਸਤੇ ਲਾਈ ਗਈ ਹੈ। ਸੋ ਮੈਂ ਤਾਂ ਕਹਿੰਦਾ ਵੀ ਇਹ ਕੋਟਕਪੂਰੇ ਦੀ ਬਹੁਤ ਆਪਣੇ ਤੇ ਕਿਰਪਾ ਹੋਈ ਹੈ ਭਗਵਾਨ ਦੀ, ਬਹੁਤ ਬਹੁਤ ਵੱਡੀ ਕਿਰਪਾ ਹੋਈ ਹੈ। ਸੋ ਮੈਂ ਸਾਰੀ ਟੀਮ ਨੂੰ ਵਧਾਈ ਦਿੰਦਾ ਔਰ ਇਹ ਸੇਵਾ ਦੇ ਕਾਰਜ ਇਹ ਕੋਟਕਪੂਰਾ ਵਾਲੇ ਹਿੱਸੇ ਆਏ ਆ, ਬਹੁਤ ਸੇਵਾ ਕਰਦੇ ਆ, ਇਸੇ ਤਰ੍ਹਾਂ ਸੇਵਾ ਕਰਦੇ ਰਹਿਣ। ਬਹੁਤ ਬਹੁਤ ਧੰਨਵਾਦ, ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ।